ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਸਮੇਂ ਜੁੜ ਬੈਠੀ ਗੁਰੂ ਕੀ ਪਿਆਰੀ ਸਤ ਸੰਗਤ ਜੀ, ਵਡਭਾਗੇ ਹਾਂ ਜੋ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਪਾਵਨ ਗੁਰਬਾਣੀ ਦਾ ਪਾਠ ਸਰਵਣ ਕਰ ਰਹੇ ਸਾਂ। ਆਓ ਯਤਨ ਕਰੀਏ ਸਤਿਗੁਰਾਂ ਦੀ ਗੋਦ ਦਾ ਨਿੱਘ ਮਾਣਦਿਆਂ ਹੋਇਆਂ ਗੁਰ ਇਤਿਹਾਸ ਦੀ ਵਿਚਾਰ ਕਰ ਸਕੀਏ। ਜਿਤਨੇ ਵੀ ਸਤਿਗੁਰਾਂ ਪਾਸ ਸਤਿਗੁਰਾਂ ਦੀ ਪਾਵਨ ਸੰਗਤ ਵਿੱਚ ਜੁੜ ਬੈਠੇ ਹੋ, ਆਓ ਅਸੀਸ ਰੂਪ ਅੰਦਰ ਫਤਿਹ ਬੁਲਾਓ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਅੰਦਰ ਜੋ ਇਤਿਹਾਸ ਦੀ ਲੜੀ ਅਸਾਂ ਆਰੰਭ ਕੀਤੀ ਸੀ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਅਟਲ ਰਾਜ ਦਾ ਵਿਸਥਾਰ ਹੋਇਆ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਅਨੰਦਪੁਰ ਦੀ ਸ਼ਾਨੋ ਸ਼ੌਕਤ ਵਧੀ। ਪਹਾੜੀਏ ਦਿੱਲੀ ਦੇ ਰਾਜਾ ਔਰੰਗਜ਼ੇਬ ਦੇ ਨਾਲ ਚੜ੍ਹ ਕੇ ਆਏ, ਅਨੰਦਪੁਰ ਦਾ ਕਿਲ੍ਹਾ ਛੱਡਿਆ। ਸਰਸਾ ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਹੋਇਆ। ਇੱਕ ਹਿੱਸਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੁਝ ਸਿੱਖ ਰਹਿ ਗਏ। ਇਹਨਾਂ ਨੇ ਰੋਪੜ ਵਾਲੇ ਪਾਸੇ ਨੂੰ ਦੋ ਹਿੱਸਿਆਂ ਦੇ ਵਿੱਚ ਟੋਲੀਆਂ ਬਣਾ ਕਰਕੇ ਕੂਚ ਕਰਨਾ ਸ਼ੁਰੂ ਕੀਤਾ। ਬਾਬਾ ਅਜੀਤ ਸਿੰਘ ਜੀ ਦੇ ਨਾਲ ਕੁਝ ਸਿੱਖ, ਨਾਲ ਭਾਈ ਬਚਿੱਤਰ ਸਿੰਘ ਵਰਗੇ, ਉਹਨਾਂ ਨੇ ਰੋਪੜ ਵਾਲੇ ਪਾਸਿਓਂ ਦੀ ਹੋ ਕਰਕੇ ਸਤਿਗੁਰਾਂ ਨੇ ਆਪਣੇ ਹੋਰ ਸਿੱਖਾਂ ਦੇ ਨਾਲ ਕਿਸੇ ਹੋਰ ਰਸਤਿਓਂ ਦੀ ਹੋਣ ਕਰਕੇ ਵਿਚਾਰ ਕੀਤੀ ਕਿ ਸਾਰੇ ਅਸੀਂ ਕੋਟਲਾ ਨਿਹੰਗ ਖਾਂ ਦੇ ਘਰ ਇਕੱਠੇ ਹੋਵਾਂਗੇ। ਬਾਬਾ ਅਜੀਤ ਸਿੰਘ ਜੀ ਦਾ ਜਥਾ ਭਾਈ ਬਚਿੱਤਰ ਸਿੰਘ ਦੇ ਨਾਲ ਇਹ ਰੋਪੜ ਵਾਲੀ ਸਾਈਡ ਤੇ ਗਿਆ। ਰਸਤੇ ਵਿੱਚ ਮਲਕਪੁਰ ਰੰਗੜਾਂ ਵਿਖੇ ਇਹਨਾਂ ਦਾ ਰੰਗੜਾਂ ਦੇ ਨਾਲ ਗੁੱਜਰਾਂ ਦੇ ਨਾਲ ਮੁਕਾਬਲਾ ਹੋਇਆ।
ਉਸ ਮੁਕਾਬਲੇ ਦੇ ਵਿੱਚ, ਜੰਗ ਦੇ ਵਿੱਚ ਕਈ ਸਿੱਖ ਸ਼ਹੀਦ ਹੋਏ। ਬਾਬਾ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਹੋਏ ਤੇ ਬਾਬਾ ਅਜੀਤ ਸਿੰਘ ਜੀ ਨੇ ਉਹਨਾਂ ਦੇ ਜ਼ਖਮੀ ਹੋਏ ਸਰੀਰ ਨੂੰ ਘੋੜੇ ਤੇ ਪਾ ਕਰਕੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਹੁੰਚੇ ਸਨ, ਕੋਟਲਾ ਨਿਹੰਗ ਖਾਂ ਦੀ ਹਵੇਲੀ ਘਰ, ਉੱਥੇ ਆਣ ਕੇ ਟਿਕਾਣਾ ਕੀਤਾ। ਇਹ ਕੋਟਲਾ ਨਿਹੰਗ ਖਾਂ ਜਿਹੜਾ ਨੌਰੰਗ ਦਾ ਪਿਤਾ ਪੁੱਤਰ ਸੀ, ਇਹ ਨੌਰੰਗ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਸਿੱਖ ਸੀ, ਸ਼ਰਧਾਲੂ ਸੀ, ਪਿਆਰ ਕਰਦਾ ਸੀ। ਤੇ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹਦੀ ਹਵੇਲੀ ਵਿੱਚ, ਇਹਦੇ ਘਰ ਵਿੱਚ ਚੌਥੀ ਵਾਰ ਆਣ ਕੇ ਟਿਕਾਣਾ ਕਰਦੇ ਪਏ ਸਨ। ਜਦੋਂ ਇਤਿਹਾਸ ਦੇ ਪੱਤਰੇ ਅਸੀਂ ਫੋਲਦੇ ਹਾਂ, ਸਭ ਤੋਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਭੰਗਾਣੀ ਦਾ ਯੁੱਧ ਲੜ ਕੇ ਜਿੱਤ ਕੇ ਆਏ, ਵਾਪਸ ਅਨੰਦਪੁਰ ਆ ਰਹੇ ਸਨ, ਲਗਭਗ 1688 ਈਸਵੀ ਨੂੰ ਰਸਤੇ ਵਿੱਚ ਆਉਂਦਿਆਂ ਸਤਿਗੁਰਾਂ ਨੇ ਇੱਕ ਭੱਠਾ ਵੇਖਿਆ। ਉੱਥੇ ਕੰਮ ਕਰਦੇ ਮਜ਼ਦੂਰਾਂ ਨੂੰ ਆਰਾਮ ਕਰਨ ਵਾਸਤੇ ਕੋਈ ਜਗ੍ਹਾ ਪੁੱਛੀ, ਭਾਈ ਆਰਾਮ ਕਰਨਾ, ਕੋਈ ਜਗ੍ਹਾ ਦੱਸ ਦਿਓ। ਤੇ ਇਤਿਹਾਸ ਕਹਿੰਦਾ ਭੱਠੇ ਤੇ ਕੰਮ ਕਰਦੇ ਮਜ਼ਦੂਰਾਂ ਨੇ ਮਜ਼ਾਕ ਦੇ ਵਿੱਚ ਆਣ ਕੇ ਕਿਹਾ, ਸਤਿਗੁਰੂ ਸਾਡੇ ਕੋਲ ਤੇ ਇੱਕੋ ਹੀ ਜਗ੍ਹਾ ਹੈ, ਇਹ ਜਿਹੜੇ ਭੱਠੇ ਦੇ ਵਿੱਚ ਅੱਗ ਬਲਦੀ ਪਈ ਹੈ, ਜਾਂ ਇੱਥੇ ਜਾ ਕੇ ਆਰਾਮ ਕਰ ਲਓ। ਸਤਿਗੁਰਾਂ ਨੇ ਇਹ ਬੋਲ ਸੁਣ ਕੇ ਆਪਣਾ ਘੋੜਾ ਬਲਦੇ ਭੱਠੇ ਵਾਲੇ ਪਾਸੇ ਕੀਤਾ, ਪੌੜ ਲਾਇਆ ਤੇ ਇਤਿਹਾਸ ਕਹਿੰਦਾ ਭੱਠਾ ਠੰਡਾ ਪੈ ਗਿਆ। ਇਹ ਭੱਠਾ ਇਸ ਨਿਹੰਗ ਖਾਂ ਦਾ ਸੀ। ਇਹ ਆਇਆ, ਇਹਨੇ ਆਣ ਕੇ ਵੇਖਿਆ ਸਤਿਗੁਰੂ ਆਏ ਨੇ, ਚਰਨਾਂ ਤੇ ਢਹਿ ਪਿਆ, ਹੱਥ ਜੋੜੇ, ਕਿਹਾ ਸਤਿਗੁਰੂ ਜੀ ਇਹਨਾਂ ਦੇ ਕੋਲੋਂ ਗਲਤੀ ਹੋ ਗਈ, ਤੁਹਾਡੇ ਨਾਲ ਮਜ਼ਾਕ ਕੀਤਾ, ਪਰ ਮੇਰਾ ਬੜਾ ਵੱਡਾ ਨੁਕਸਾਨ ਹੋ ਗਿਆ। ਹਲੇ ਭੱਠਾ ਚੰਗੀ ਤਰ੍ਹਾਂ ਬਲਦਾ ਨਹੀਂ ਸੀ, ਇੱਟਾਂ ਵਿੱਚ ਚੰਗੀ ਤਰ੍ਹਾਂ ਪੱਕੀਆਂ ਨਹੀਂ ਸਨ, ਇੰਨੀਆਂ ਇੱਟਾਂ ਕੱਚੀਆਂ ਰਹਿ ਗਈਆਂ, ਪਿੱਲੀਆਂ ਰਹਿ ਗਈਆਂ, ਮੇਰੇ ਕਿਸੇ ਕੰਮ ਨਹੀਂ। ਜਦੋਂ ਚਰਨਾਂ ਤੇ ਢਹਿ ਕੇ ਮਾਫੀ ਮੰਗੀ ਤੇ ਸਤਿਗੁਰਾਂ ਨੇ ਬਚਨ ਕੀਤਾ ਸੀ, ਨਿਹੰਗ ਖਾਂ ਕੋਈ ਇੱਟ ਕੱਚੀ ਨਹੀਂ ਰਹੇਗੀ, ਸਾਰੀਆਂ ਇੱਟਾਂ ਪੱਕ ਕੇ ਨਿਕਲਣਗੀਆਂ। ਬੁਝੇ ਹੋਏ ਭੱਠੇ ਦੇ ਵਿੱਚੋਂ ਪੱਕ ਕੇ ਇੱਟਾਂ ਬਾਹਰ ਨਿਕਲੀਆਂ। ਗੁਰੂ ਸਾਹਿਬ ਤੇ ਨਿਸ਼ਚਾ ਭਰੋਸਾ ਹੋਰ ਵੱਧ ਗਿਆ। ਘਰ ਖੜਿਆ, ਸੇਵਾ ਕੀਤੀ ਤੇ ਇੱਕ ਰਾਤ ਸਤਿਗੁਰਾਂ ਨੇ 1688 ਵਿੱਚ ਨਿਹੰਗ ਖਾਂ ਦੀ ਹਵੇਲੀ ਵਿੱਚ ਕੱਟੀ। ਸਮਾਂ ਬਤੀਤ ਹੋਇਆ।
ਸੰਨ 1694 ਦੇ ਵਿੱਚ ਨਿਹੰਗ ਖਾਂ ਦੇ ਪੁੱਤਰ ਦੀ ਕੁੜਮਈ ਸੀ। ਉਹਨੇ ਸਤਿਗੁਰਾਂ ਨੂੰ ਸੁਨੇਹਾ ਭੇਜਿਆ ਕਿ ਮੇਰੇ ਪੁੱਤਰ ਦੇ ਇਸ ਸ਼ਗਨ ਦੇ ਵਿੱਚ ਤੁਸੀਂ ਸ਼ਮੂਲੀਅਤ ਕਰੋ, ਹਾਜ਼ਰੀ ਭਰੋ। ਆਲਮ ਖਾਂ ਦੀ, ਜਿਹੜਾ ਨਿਹੰਗ ਖਾਂ ਦਾ ਪੁੱਤਰ ਸੀ, ਉਹਦੀ ਕੁੜਮਈ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੂਸਰੀ ਵਾਰ ਸ਼ਾਮਲ ਹੋਏ। ਫਿਰ ਇਤਿਹਾਸ ਕਹਿੰਦਾ ਤੀਸਰੀ ਵਾਰ 1702 ਦੇ ਵਿੱਚ ਕੁਰੂਕਸ਼ੇਤਰ ਵਾਲੇ ਪਾਸੇ ਤੋਂ ਵਾਪਸੀ ਕਰਦੇ ਪਏ ਸਨ ਤੇ ਵਾਪਸੀ ਕਰਦਿਆਂ ਹੋਇਆਂ ਰਸਤੇ ਵਿੱਚ ਫਿਰ ਇੱਕ ਰਾਤ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਟਿਕਾਣਾ ਕੀਤਾ। ਇਸ ਕਰਕੇ ਚੰਗੀ ਤਰ੍ਹਾਂ ਜਾਣਦੇ ਸਨ, ਭਰੋਸੇ ਵਾਲਾ ਸੀ, ਵਿਸ਼ਵਾਸ ਵਾਲਾ ਸੀ। ਅੱਜ ਚੌਥੀ ਵਾਰ ਮੁਸ਼ਕਲ ਦੀ ਘੜੀ ਦੇ ਵਿੱਚ ਜਾ ਕੇ ਨਿਹੰਗ ਖਾਂ ਦਾ ਦਰਵਾਜ਼ਾ ਖੜਕਾਇਆ। ਨਿਹੰਗ ਖਾਂ ਨੇ ਵੇਖਿਆ ਸਤਿਗੁਰੂ ਜੀ ਆਏ ਨੇ। ਦਰਵਾਜ਼ਾ ਖੋਲ੍ਹ ਕਰਕੇ ਘਰ ਵਿੱਚ ਪਨਾਹ ਦਿੱਤੀ, ਬੜੀ ਸੇਵਾ ਕੀਤੀ। ਪਤਾ ਮਗਰ ਫੌਜਾਂ ਲੱਗੀਆਂ ਹੋਈਆਂ ਨੇ, ਹਕੂਮਤ ਲੱਗੀ ਹੋਈ ਹੈ, ਜੇ ਹਕੂਮਤ ਨੂੰ ਪਤਾ ਲੱਗ ਗਿਆ ਉਹਨਾਂ ਮੇਰਾ ਵੀ ਕੁਝ ਨਹੀਂ ਛੱਡਣਾ, ਪਰ ਡਰਿਆ ਨਹੀਂ, ਭਾਵਨਾ ਦੇ ਨਾਲ ਸਤਿਗੁਰਾਂ ਦੀ ਸੇਵਾ ਕੀਤੀ। ਉਧਰੋਂ ਬਾਬਾ ਅਜੀਤ ਸਿੰਘ ਜੀ ਬਾਬਾ ਬਚਿੱਤਰ ਸਿੰਘ ਨੂੰ ਲੈ ਕਰਕੇ ਪਹੁੰਚ ਗਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਬਚਿੱਤਰ ਸਿੰਘ ਨੂੰ ਗੋਦ ਵਿੱਚ ਲਿਆ। ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਜ਼ਖਮੀ ਹੋਏ ਦੀ ਆਪ ਹੱਥੀਂ ਮਲ੍ਹਮ ਪੱਟੀ ਕੀਤੀ। ਉਹਨਾਂ ਦੇ ਜ਼ਖਮਾਂ ਨੂੰ ਸਾਫ਼ ਕਰਕੇ ਸਤਿਗੁਰਾਂ ਨੇ ਦਵਾ ਕੀਤੀ। ਬੜੀ ਭਿਆਨਕ ਹਾਲਤ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਸਨ। ਉਹਨਾਂ ਦੀ ਬਹਾਦਰੀ ਉਹਨਾਂ ਦੇ ਸਰੀਰ 'ਤੇ ਲੱਗੇ ਹੋਏ ਜ਼ਖਮਾਂ ਤੋਂ ਝਲਕਦੀ ਪਈ ਸੀ। ਸਤਿਗੁਰਾਂ ਨੇ ਜ਼ਖਮ ਸਾਫ਼ ਕਰਕੇ ਅੰਦਰ ਆਰਾਮ ਕਰਨ ਦੇ ਵਾਸਤੇ ਲਿਟਾ ਦਿੱਤਾ। ਕੁਝ ਸਿੱਖ ਇੱਥੋਂ ਲਾਗੇ ਦੇ ਇਲਾਕੇ ਦੇ ਵਿੱਚ ਜਾ ਕੇ ਮਾਤਾ ਗੁਜਰ ਕੌਰ ਜੀ ਨੂੰ, ਸਾਹਿਬਜ਼ਾਦਿਆਂ ਨੂੰ ਲੱਭਣ ਗਏ। ਜਦੋਂ ਨਾ ਲੱਭੇ ਤੇ ਸ਼ਾਮ ਤੱਕ ਵਾਪਸ ਬੁਲਾ ਲਿਆ, ਵਾਪਸ ਆ ਗਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਫਿਰ ਖਬਰ ਮਿਲੀ ਹਕੂਮਤ ਚੜ੍ਹ ਕੇ ਆ ਰਹੀ ਹੈ, ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਥੋਂ ਅਗਾਂਹ ਚੱਲਣ ਦਾ ਫੈਸਲਾ ਕੀਤਾ। ਨਿਹੰਗ ਖਾਨ ਨੂੰ ਕਿਹਾ, ਭਾਈ ਸਾਨੂੰ ਇੱਧਰ ਦੇ ਰਸਤਿਆਂ ਦਾ ਪਤਾ ਨਹੀਂ, ਅਸੀਂ ਚਮਕੌਰ ਤੱਕ ਪਹੁੰਚਣਾ, ਕੋਈ ਵਾਕਫੀ ਵਾਲਾ ਬੰਦਾ ਭੇਜ ਜਿਹੜਾ ਸਾਨੂੰ ਰਾਹ ਦੱਸ ਸਕੇ। ਤੇ ਇਤਿਹਾਸ ਕਹਿੰਦਾ ਹੈ ਨਿਹੰਗ ਖਾਨ ਨੇ ਨਿਡਰ ਹੋ ਕੇ ਆਪਣੇ ਪੁੱਤਰ ਆਲਮ ਖਾਨ ਨੂੰ ਸਤਿਗੁਰਾਂ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਵਿੱਚ ਤੋਰ ਦਿੱਤਾ, ਇਹ ਤੁਹਾਨੂੰ ਰਸਤਾ ਦੱਸ ਕੇ ਆਏਗਾ। ਇਹ ਆਲਮ ਖਾਂ ਚਮਕੌਰ ਵਾਲੇ ਪਾਸਿਓਂ ਦੀ ਰਸਤਿਓਂ ਦੀ ਆਪਣੇ ਸਹੁਰੇ ਜਾਂਦਾ ਹੁੰਦਾ ਸੀ। ਇਹ ਰਾਏ ਕੱਲੇ ਦੀ ਪੁੱਤਰੀ ਦੇ ਨਾਲ ਵਿਆਹਿਆ ਹੋਇਆ ਸੀ। ਜਦੋਂ ਅਗਾਂਹ ਅਸੀਂ ਇਤਿਹਾਸ ਪੜ੍ਹਾਂਗੇ ਨਾ, ਰਾਏ ਕੱਲਾ ਜਿਹਨੇ ਮਾਹੀ ਨੂਰਾ ਭੇਜ ਕੇ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮੰਗਾਈ। ਫਿਰ ਮੁਕਤਸਰ ਦੀ ਜੰਗ ਤੱਕ ਇਹ ਸਤਿਗੁਰੂ ਦੀ ਬੜੀ ਮਦਦ ਕਰਦਾ ਰਿਹਾ। ਇਹ ਨਿਹੰਗ ਖਾਂ ਦਾ ਕੁੜਮ ਸੀ ਤੇ ਜਦੋਂ ਨਿਹੰਗ ਖਾਂ ਦੇ ਭੂਆ ਦੇ ਪੁੱਤਰ ਬੀਬੀ ਉਮਰੀ, ਬੀਬੀ ਉਮਰਾ, ਉਹਦੇ ਪੁੱਤਰ ਦੋ ਗਿਆਨ ਭਾਈ ਨਬੀ ਖਾਂ ਤੇ ਗਣੀ ਖਾਂ, ਉਹ ਦੋਵੇਂ ਨਿਹੰਗ ਖਾਂ ਦੀ ਭੂਆ ਦੇ ਪੁੱਤਰ ਸਨ। ਇਹ ਸਾਰਾ ਪਰਿਵਾਰ ਗੁਰੂ ਘਰ ਦੇ ਨਾਲ ਪਿਆਰ ਰੱਖਦਾ ਸੀ, ਸ਼ਰਧਾ ਰੱਖਦਾ ਸੀ ਤੇ ਮੁਸ਼ਕਲ ਦੇ ਸਮੇਂ ਵਿੱਚ ਵੀ ਇਹਨੇ ਸਤਿਗੁਰਾਂ ਦਾ ਸਾਥ ਨਾ ਛੱਡਿਆ। ਆਪਣਾ ਪੁੱਤਰ ਭੇਜਿਆ, ਉਹਨੇ ਰਸਤਾ ਦੱਸਿਆ। ਚਮਕੌਰ ਦੀ ਗੜ੍ਹੀ ਵਿੱਚ ਉਧਰ ਜਾ ਕੇ ਸਤਿਗੁਰਾਂ ਨੇ ਟਿਕਾਣਾ ਕੀਤਾ। ਇੱਧਰ ਬਾਬਾ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਜਦੋਂ ਨਾਲ ਨਾ ਖੜ ਸਕੇ ਤੇ ਜ਼ਿੰਮੇਵਾਰੀ ਨਿਹੰਗ ਖਾਂ ਨੂੰ ਦਿੱਤੀ, ਤੂੰ ਸਾਂਭਣਾ, ਤੂੰ ਸੇਵਾ ਕਰਨੀ। ਜ਼ਿੰਮੇਵਾਰੀ ਦੇ ਕਰਕੇ ਸਤਿਗੁਰੂ ਜੀ ਇੱਥੋਂ ਚਲੇ ਗਏ। ਹੁਣ ਬਾਬਾ ਬਚਿੱਤਰ ਸਿੰਘ ਬੜਾ ਬਿਮਾਰ ਹੈ ਤੇ ਇਤਿਹਾਸ ਕਹਿੰਦਾ ਜਦੋਂ ਸਤਿਗੁਰੂ ਜੀ ਚਲੇ ਗਏ ਤੇ ਸ਼ਾਮ ਨੂੰ, ਰਾਤ ਨੂੰ ਫੌਜਾਂ ਆਈਆਂ। ਉਹਨਾਂ ਫੌਜਾਂ ਨੂੰ ਖਬਰ ਮਿਲੀ ਸੀ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਨਿਹੰਗ ਖਾਂ ਦੇ ਘਰ ਟਿਕਾਣਾ ਕੀਤਾ। ਫੌਜਦਾਰ ਨੇ ਆਣ ਕੇ ਨਿਹੰਗ ਖਾਂ ਨੂੰ ਕਿਹਾ, ਤੇਰੇ ਘਰ ਦੀ ਤਲਾਸ਼ੀ ਲੈਣੀ। ਤੇ ਨਿਹੰਗ ਖਾਂ ਨੇ ਨਿਡਰ ਹੋ ਕੇ ਕਿਹਾ ਵੀ ਕੋਈ ਗੱਲ ਨਹੀਂ, ਤਲਾਸ਼ੀ ਲੈ ਲਓ। ਉਹ ਕਹਿੰਦੇ ਸਾਨੂੰ ਖਬਰ ਮਿਲੀ ਹੈ ਗੁਰੂ ਗੋਬਿੰਦ ਸਿੰਘ ਤੇਰੇ ਘਰ ਆਇਆ ਹੈ। ਤੇ ਕਹਿਣ ਲੱਗੇ ਤੁਹਾਨੂੰ ਗਲਤ ਖਬਰ ਦਿੱਤੀ, ਨਹੀਂ ਯਕੀਨ ਤੇ ਤੁਸੀਂ ਤਲਾਸ਼ੀ ਲੈ ਸਕਦੇ। ਸਾਰੇ ਘਰ ਦੀ ਸਿਪਾਹੀਆਂ ਨੇ ਤਲਾਸ਼ੀ ਲਈ। ਜਦੋਂ ਤਲਾਸ਼ੀ ਲੈ ਲਈ, ਘਰੋਂ ਕੁਝ ਨਾ ਮਿਲਿਆ ਤੇ ਵਾਪਸ ਮੁੜਨ ਲੱਗੇ ਤੇ ਪਿਛਲੇ ਕਮਰੇ ਤੇ ਨਿਗਾਹ ਪਈ, ਇੱਕ ਕਮਰੇ ਨੂੰ ਤਾਲਾ ਲੱਗਾ ਹੋਇਆ ਸੀ। ਉਹ ਤਾਲਾ ਲੱਗਾ ਵੇਖ ਕੇ ਫੌਜਦਾਰ ਨੇ ਕਿਹਾ, ਇਹ ਤਾਲਾ ਖੋਲ੍ਹ, ਇਹਦੇ ਅੰਦਰ ਕੌਣ ਹੈ? ਤੇ ਉਸ ਕਮਰੇ ਦੇ ਵਿੱਚ ਇਤਿਹਾਸ ਕਹਿੰਦਾ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਪਏ ਹੋਏ ਸਨ। ਨਿਹੰਗ ਖਾਂ ਦੀ ਪੁੱਤਰੀ ਉਹ ਜਿਹੜੀ ਹੈ ਉਹ ਬਾਬਾ ਬਚਿੱਤਰ ਸਿੰਘ ਦੇ ਜ਼ਖਮਾਂ ਨੂੰ ਸਾਫ਼ ਕਰਦੀ ਹੋਈ ਸੇਵਾ ਦੇ ਵਿੱਚ ਲੱਗੀ ਹੋਈ ਸੀ। ਤੇ ਨਿਹੰਗ ਖਾਂ ਨੇ ਫੌਜਦਾਰ ਨੂੰ ਕਿਹਾ, ਇਸ ਕਮਰੇ ਦੇ ਵਿੱਚ ਕੋਈ ਸਿੱਖ ਨਹੀਂ ਹੈ, ਇਸ ਕਮਰੇ ਦੇ ਵਿੱਚ ਮੇਰਾ ਧੀ, ਮੇਰਾ ਜਵਾਈ ਆਏ ਹੋਏ ਨੇ, ਆਰਾਮ ਕਰਦੇ ਪਏ ਨੇ, ਉਹਨਾਂ ਨੂੰ ਇਸ ਵੇਲੇ ਤੰਗ ਕਰਨਾ ਸ਼ੋਭਾ ਨਹੀਂ ਦਿੰਦਾ। ਤੇ ਜਿਹੜਾ ਫੌਜਦਾਰ ਆਇਆ ਸੀ ਉਹਨੇ ਗੱਲ ਮੰਨ ਕੇ ਨਾ ਤਲਾਸ਼ੀ ਲਈ ਤੇ ਵਾਪਸ ਚਲਾ ਗਿਆ। ਜਦੋਂ ਇਹ ਬੋਲ ਸੁਣੇ ਤੇ ਇਤਿਹਾਸ ਕਹਿੰਦਾ 3 ਕੁ ਦਿਨ ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਰਹੇ।
ਜਦੋਂ ਉਧਰ ਚਮਕੌਰ ਸ਼ਹੀਦੀਆਂ ਹੋ ਜਾਂਦੀਆਂ, ਇੱਧਰ ਬਾਬਾ ਬਚਿੱਤਰ ਸਿੰਘ ਵੀ ਸਰੀਰ ਛੱਡ ਜਾਂਦੇ, ਸ਼ਹੀਦ ਹੋ ਜਾਂਦੇ। ਸਮਾਂ ਬਤੀਤ ਹੁੰਦਾ ਹੈ। ਕੁਝ ਸਮੇਂ ਦੇ ਬਾਅਦ ਨਿਹੰਗ ਖਾਂ ਆਪਣੀ ਪੁੱਤਰੀ ਦਾ ਵਿਆਹ ਕਰਨ ਦੇ ਵਾਸਤੇ ਘਰ ਵਿੱਚ ਵਿਚਾਰਾਂ ਕਰਦਾ ਹੈ ਕਿ ਆਪਣੀ ਪੁੱਤਰੀ ਬੀਬੀ ਮਰੀਅਮ ਦਾ ਆਨੰਦ ਕਾਰਜ ਵਿਆਹ ਕਰਨ ਵਾਸਤੇ ਘਰ ਵਿੱਚ ਜਦੋਂ ਚਰਚਾ ਹੋਣ ਲੱਗੀ ਤੇ ਆਪਣੇ ਪਿਤਾ ਦੇ ਅੱਗੇ ਹੱਥ ਜੋੜ ਕੇ ਕਹਿੰਦੀ ਹੈ, ਮੈਂ ਵਿਆਹ ਨਹੀਂ ਕਰਾ ਸਕਦੀ। ਤੇ ਕਿਹਾ, ਪੁੱਤਰੀ ਕੀ ਗੱਲ? ਕਿਹਾ, ਪਿਤਾ ਜੀ ਤੁਹਾਡਾ ਬਚਨ ਹੋਇਆ ਸੀ ਜਦੋਂ ਮੈਂ ਅੰਦਰ ਬਾਬਾ ਬਚਿੱਤਰ ਸਿੰਘ ਦੀ ਸੇਵਾ ਵਿੱਚ ਸਾਂ ਤੇ ਤੁਸੀਂ ਬਚਨ ਕੀਤਾ ਸੀ ਅੰਦਰ ਮੇਰਾ ਧੀ ਤੇ ਮੇਰਾ ਜਵਾਈ ਆਰਾਮ ਕਰਦੇ ਪਏ, ਉਸੇ ਵੇਲੇ ਮੈਂ ਉਸ ਮਹਾਨ ਸ਼ਹੀਦ ਦੇ ਪੈਰਾਂ 'ਤੇ ਸਿਰ ਰੱਖ ਦਿੱਤਾ। ਉਦਣ ਤੋਂ ਮੈਂ ਆਪਣੇ ਪਤੀ ਦੇ ਰੂਪ ਅੰਦਰ ਬਾਬਾ ਬਚਿੱਤਰ ਸਿੰਘ ਨੂੰ ਸਮਝਿਆ ਤੇ ਮੈਂ ਸ਼ਹੀਦ ਦੀ ਪਤਨੀ ਹੋ ਕੇ ਮਾਣ ਮਹਿਸੂਸ ਕਰਦੀ ਹਾਂ। ਸ਼ਹੀਦ ਦੀ ਪਤਨੀ ਹੁਣ ਹੋਰ ਕਿਸੇ ਦੀ ਪਤਨੀ ਨਹੀਂ ਬਣ ਸਕਦੀ। ਇਤਿਹਾਸ ਕਹਿੰਦਾ ਉਸ ਬੀਬੀ ਦਾ 130 ਸਾਲ ਦਾ ਜੀਵਨ ਤੇ 130 ਸਾਲ ਦਾ ਜੀਵਨ ਉਹਨੇ ਭਾਈ ਬਚਿੱਤਰ ਸਿੰਘ ਦੇ ਨਾਮ ਕਰਕੇ ਬਿਨਾਂ ਵਿਆਹ ਕਰਵਾਏ ਤੋਂ ਸਾਰਾ ਜੀਵਨ ਬਤੀਤ ਕਰ ਲਿਆ। ਬੜੀਆਂ ਘੱਟ ਘਟਨਾਵਾਂ ਇਤਿਹਾਸ ਵਿੱਚ ਆਉਂਦੀਆਂ ਆ। ਜਦੋਂ ਭਾਈ ਸਤਵੰਤ ਸਿੰਘ ਦਾ ਇਤਿਹਾਸ ਪੜ੍ਹਦੇ ਹੋ ਨਾ, ਡੇਰਾ ਬਾਬਾ ਨਾਨਕ ਦੇ ਲਾਗੇ ਪਿੰਡ ਅਗਵਾਨ ਪਿੰਡ ਦਾ ਉਹ ਯੋਧਾ ਤੇ ਮੰਗਿਆ ਹੋਇਆ ਸੀ, ਤੇ ਜਦੋਂ ਇੰਦਰਾ ਪਾਪਣ ਨੇ ਇਹ ਵਰਤਾਰਾ ਵਰਤਾਇਆ ਤੇ ਇੰਦਰਾ ਦਾ ਅੰਤ ਕਰਕੇ ਜੇਲ੍ਹ ਵਿੱਚ ਚਲਾ ਗਿਆ। ਹੁਣ ਜਦੋਂ ਮੰਗਿਆ ਹੋਇਆ, ਵਿਆਹ ਨਹੀਂ ਹੋਇਆ, ਜੇਲ੍ਹ ਵਿੱਚ ਚਲਾ ਗਿਆ ਤੇ ਲੋਕਾਂ ਨੇ ਸਲਾਹ ਦਿੱਤੀ ਵੀ ਜਿਹੜੀ ਮੰਗੀ ਹੋਈ ਹੈ ਉਹ ਕਿਸੇ ਹੋਰ ਦੇ ਨਾਲ ਵਿਆਹ ਦਿਓ। ਪਰ ਉਸ ਭੈਣ ਨੇ ਹੱਥ ਜੋੜ ਕੇ ਕਿਹਾ ਸੀ, ਬਾਪੂ ਮੈਂ ਸ਼ਹੀਦ ਦੀ ਪਤਨੀ ਬਣਨ ਵਿੱਚ ਮਾਣ ਮਹਿਸੂਸ ਕਰਾਂਗੀ, ਪਰ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਉਹਨੇ ਭਾਈ ਸਤਵੰਤ ਸਿੰਘ ਦੀ ਫੋਟੋ ਨਾਲ ਲਾਵਾਂ ਲਈਆਂ ਤੇ ਉਸ ਸ਼ਹੀਦ ਦੀ ਪਤਨੀ ਬਣ ਕੇ ਸਾਰਾ ਜੀਵਨ ਇੱਦਾਂ ਹੀ ਬਤੀਤ ਕਰ ਲਿਆ। ਇਸੇ ਤਰੀਕੇ ਨਾਲ ਇਹ ਮੁਸਲਮਾਨ ਔਰਤ ਨਿਹੰਗ ਖਾਂ ਦੀ ਪੁੱਤਰੀ ਕਹਿੰਦੀ, ਨਹੀਂ ਮੈਂ ਹੁਣ ਨਿਕਾਹ ਵਿਆਹ ਨਹੀਂ ਕਰਾ ਸਕਦੀ। ਕਿਉਂ? ਮੈਂ ਸ਼ਹੀਦ ਦੀ ਪੁੱਤਰੀ, ਸ਼ਹੀਦ ਦੀ ਪਤਨੀ ਬਣਨ ਦੇ ਵਿੱਚ ਮਾਣ ਮਹਿਸੂਸ ਕਰਦੀ ਹਾਂ। 130 ਸਾਲ ਦਾ ਜੀਵਨ ਉਸ ਮਹਾਨ ਔਰਤ ਨੇ ਬਾਬਾ ਬਚਿੱਤਰ ਸਿੰਘ ਦੇ ਨਾਮ ਕਰਕੇ ਤੇ ਭਰੋਸੇ ਦੇ ਵਿੱਚ, ਵਿਸ਼ਵਾਸ ਦੇ ਵਿੱਚ ਕੱਢ ਲਿਆ। ਇਹ ਮਹਾਨ ਕੁਰਬਾਨੀ ਭਾਈ ਨਿਹੰਗ ਖਾਂ ਦੇ ਪਰਿਵਾਰ ਦੀ। ਉਸ ਮਹਾਨ ਯੋਧੇ ਨੇ ਆਪਣਾ ਸਾਰਾ ਪਰਿਵਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵਾਰ ਦਿੱਤਾ। ਸਮਾਂ ਬਤੀਤ ਹੋਇਆ, ਇਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਮਕੌਰ ਦੇ ਬਾਹਰ ਡੇਰਾ ਕੀਤਾ। ਇੱਥੇ ਇੱਕ ਬੜੀ ਵਧੀਆ ਹਵੇਲੀ ਰੂਪ, ਇੱਕ ਗੜ੍ਹੀ ਦੇ ਰੂਪ ਹਵੇਲੀ ਬਣੀ ਹੋਈ ਸੀ।
ਸਤਿਗੁਰਾਂ ਨੇ ਬਾਹਰ ਖਲੋ ਕੇ ਉਹਦੇ ਮਾਲਕਾਂ ਨੂੰ ਬੁਲਾਇਆ। ਉਹ ਦੋ ਭਰਾ ਸਨ, ਇੱਕ ਜਗਤ ਰਾਏ ਤੇ ਇੱਕ ਬੁੱਧੀ ਚੰਦ। ਜਦੋਂ ਜਗਤ ਰਾਏ ਸਤਿਗੁਰਾਂ ਦੇ ਕੋਲ ਆਇਆ ਤੇ ਸਤਿਗੁਰਾਂ ਨੇ ਕਿਹਾ, ਭਾਈ ਤੇਰੀ ਹਵੇਲੀ ਚਾਹੀਦੀ ਹੈ, ਸਾਡੇ ਮਗਰ ਫੌਜ ਲੱਗੀ ਹੋਈ ਹੈ, ਜੇ ਅਸੀਂ ਰੜੇ ਮੈਦਾਨ ਦੇ ਵਿੱਚ ਜੰਗ ਕਰਾਂਗੇ ਤੇ ਬਹੁਤਾ ਸਮਾਂ ਟਿਕ ਨਹੀਂ ਸਕਦੇ, ਇਹ ਤੇਰੀ ਹਵੇਲੀ ਦਾ ਆਸਰਾ ਸਾਨੂੰ ਮਿਲ ਜਾਏ ਤੇ ਬੜਾ ਵਧੀਆ ਹੋਏਗਾ। ਤੇ ਇਤਿਹਾਸ ਕਹਿੰਦਾ ਇਸ ਇਲਾਕੇ ਦੇ ਵਿੱਚ ਸਤਿਗੁਰੂ ਜੀ ਪਹਿਲਾਂ ਵੀ ਆਏ, ਉਹਨਾਂ ਨੂੰ ਸਮਝ ਸੀ ਵੀ ਇਸ ਹਵੇਲੀ ਦੇ ਵਿੱਚ ਜੇ ਰਹਿ ਕੇ ਮੁਕਾਬਲਾ ਕਰਾਂਗੇ ਤੇ ਦੁਸ਼ਮਣ ਨੂੰ ਲੰਬੇ ਸਮੇਂ ਤੱਕ ਟੱਕਰ ਦਿੱਤੀ ਜਾ ਸਕਦੀ। ਹੁਣ ਜਗਤ ਰਾਏ ਨੇ ਆਣ ਕੇ ਸਤਿਗੁਰਾਂ ਦੇ ਅੱਗੇ ਹੱਥ ਜੋੜੇ, ਕਹਿਣ ਲੱਗਾ, ਪਾਤਸ਼ਾਹ ਕਿਉਂ ਮਰਵਾ ਰਹੇ ਹੋ? ਤੁਹਾਡੇ ਮਗਰ ਫੌਜ ਲੱਗੀ, ਫੌਜ ਨੂੰ ਪਤਾ ਲੱਗੇਗਾ ਮੈਂ ਹਵੇਲੀ ਵਿੱਚ ਪਨਾਹ ਦਿੱਤੀ, ਮੇਰੇ ਸਾਰੇ ਪਰਿਵਾਰ ਦਾ ਉਹਨਾਂ ਕੱਖ ਨਹੀਂ ਰਹਿਣ ਦੇਣਾ। ਮੈਂ ਤੁਹਾਨੂੰ ਆਪਣੀ ਹਵੇਲੀ ਵਿੱਚ ਨਹੀਂ ਪਨਾਹ ਦੇ ਸਕਦਾ, ਵੜਨ ਨਹੀਂ ਦੇ ਸਕਦਾ, ਕੋਈ ਹੋਰ ਜਾ ਕੇ ਟਿਕਾਣਾ ਲੱਭੋ। ਸਤਿਗੁਰਾਂ ਨੇ ਠੀਕ ਕਹਿ ਕੇ ਉਹਨੂੰ ਵਿਦਾ ਕੀਤਾ, ਚਲਾ ਗਿਆ। ਉਹਦੇ ਦੂਸਰੇ ਭਰਾ ਨੂੰ ਬੁੱਧੀ ਚੰਦ ਨੂੰ ਪਤਾ ਲੱਗਾ ਗੁਰੂ ਪਾਤਸ਼ਾਹ ਆਏ ਤੇ ਹਵੇਲੀ ਦੀ ਮੰਗ ਕਰਦੇ ਪਏ ਨੇ। ਉਹਨੇ ਬੁੱਧੀ ਚੰਦ ਨੇ ਆਣ ਕਰਕੇ ਸਤਿਗੁਰਾਂ ਅੱਗੇ ਹੱਥ ਜੋੜੇ, ਕਹਿਣ ਲੱਗਾ, ਪਾਤਸ਼ਾਹ ਜੇ ਹਵੇਲੀ ਮੇਰੇ ਵੱਡੇ ਭਰਾ ਦੀ ਹੈ ਤੇ ਮੇਰਾ ਵੀ ਵਿੱਚ ਹਿੱਸਾ ਹੈ, ਤੇ ਮੇਰੀ ਇਹ ਬੇਨਤੀ ਹੈ ਕਿ ਅੱਧੀ ਹਵੇਲੀ ਦੇ ਵਿੱਚ ਜਿਹੜੀ ਮੇਰੇ ਹਿੱਸੇ ਦੀ ਹੈ ਤੁਸੀਂ ਉਹਦੇ ਵਿੱਚ ਆਣ ਕੇ ਟਿਕਾਣਾ ਕਰੋ, ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ, ਕਿਤੇ ਹੋਰ ਜਾ ਕੇ ਆਸਰਾ ਲੱਭਣ ਦੀ ਲੋੜ ਨਹੀਂ, ਜਿਹੜੀ ਮੇਰੇ ਹਿੱਸੇ ਦੀ ਅੱਧੀ ਹਵੇਲੀ ਉੱਥੇ ਆਣ ਕੇ ਟਿਕ ਜਾਓ। ਸਤਿਗੁਰਾਂ ਨੇ ਉਹਦੀ ਬੇਨਤੀ ਨੂੰ ਪ੍ਰਵਾਨ ਕੀਤਾ। ਬੁੱਧੀ ਚੰਦ ਦੀ ਹਵੇਲੀ ਵਿੱਚ ਗਏ, ਅੱਧੀ ਹਵੇਲੀ ਵਿੱਚ ਟਿਕਾਣਾ ਕੀਤਾ। ਜਦੋਂ ਜਗਤ ਰਾਏ ਨੇ ਵੇਖਿਆ ਕਿ ਸਤਿਗੁਰਾਂ ਨੇ ਹੁਣ ਟਿਕਾਣਾ ਕਰ ਲਿਆ, ਮਗਰ ਫੌਜਾਂ ਚੜ੍ਹੀਆਂ ਹੋਈਆਂ ਨੇ, ਉਹ ਹਵੇਲੀ ਛੱਡ ਕੇ ਚਲਾ ਗਿਆ। ਸਾਰੀ ਹਵੇਲੀ ਸਤਿਗੁਰਾਂ ਦੇ ਹੁਣ ਕੋਲ ਆ ਗਈ। ਸਤਿਗੁਰਾਂ ਨੇ ਆਪਣੇ ਨਾਲ ਸਿੱਖਾਂ ਦੇ ਅੰਦਰ ਹਵੇਲੀ ਵਿੱਚ ਵਾਸ ਕੀਤਾ ਤੇ ਇਤਿਹਾਸ ਕਹਿੰਦਾ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਇੱਕ ਖੰਜਰ ਕੱਢਿਆ ਤੇ ਖੰਜਰ ਕੱਢ ਕੇ ਉਸ ਕੱਚੀ ਹਵੇਲੀ ਦੀ ਕੰਧ ਦੇ ਵਿੱਚ ਮਾਰਿਆ। ਕੱਚੀ ਹਵੇਲੀ ਦੀ ਕੰਧ ਦੇ ਵਿੱਚ ਖੰਜਰ ਖੋਭ ਕੇ ਇੱਕ ਮਿੱਟੀ ਦੀ ਢੇਲੀ ਗੁਰੂ ਗੋਬਿੰਦ ਸਿੰਘ ਨੇ ਬਾਹਰ ਕੱਢੀ। ਜਦੋਂ ਮਿੱਟੀ ਦੀ ਢੇਲੀ ਹੱਥ ਵਿੱਚ ਲੈ ਕਰਕੇ ਉਹਨੂੰ ਮੁੱਠੀ ਦੇ ਨਾਲ ਮੀਟ ਕਰਕੇ ਭੋਰ ਦਿੱਤਾ। ਮਿੱਟੀ ਦੀ ਮੁੱਠੀ ਦੇ ਨਾਲ ਮਿੱਟੀ ਨੂੰ ਭੋਰ ਕਰਕੇ ਸਤਿਗੁਰਾਂ ਨੇ ਫੂਕ ਮਾਰੀ ਤੇ ਮਿੱਟੀ ਨੂੰ ਉਡਾ ਦਿੱਤਾ।
ਹੁਣ ਲਾਗੇ ਭਾਈ ਦਇਆ ਸਿੰਘ ਖਲੋਤਾ ਹੈ। ਭਾਈ ਦਇਆ ਸਿੰਘ ਨੇ ਕਿਹਾ, ਸਤਿਗੁਰੂ ਜੀ, ਇਹ ਕੀ ਕੀਤਾ? ਇਹ ਕਿਹੜਾ ਕੌਤਕ ਵਰਤਾਇਆ? ਇਸ ਕੱਚੀ ਹਵੇਲੀ ਦੇ ਵਿੱਚੋਂ ਮਿੱਟੀ ਦੀ ਢੇਲੀ ਲਈ, ਮਿੱਟੀ ਦੀ ਢੇਲੀ ਨੂੰ ਤੁਸੀਂ ਨਿਹਾਰਿਆ, ਵੇਖਿਆ, ਭੋਰ ਕਰਕੇ ਫੂਕ ਮਾਰ ਕੇ ਉਡਾ ਦਿੱਤਾ। ਤੇ ਕਵੀ ਕਹਿੰਦਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਭਾਈ ਦਇਆ ਸਿੰਘ ਨੂੰ ਜਵਾਬ ਦਿੱਤਾ ਸੀ, ਦਇਆ ਸਿੰਘ, ਇਹ ਅਸੀਂ ਕੌਤਕ ਤਾਂ ਵਰਤਾਇਆ, ਇਹ ਤਾਂ ਕੀਤਾ ਕਿਉਂਕਿ ਜਿਸ ਖਿੱਤੇ ਮੇ ਹਮ ਕਹਤੇ ਥੇ ਜਾਣਾ ਜੇ ਵਹੀ ਹੈ। ਗੱਲਾਂ ਕਰਦੇ ਹੁੰਦੇ ਸੀ ਨਾ ਅਨੰਦਪੁਰ ਦੀ ਧਰਤੀ ਤੇ, ਜਦੋਂ ਗੱਤਕੇ ਦੇ, ਜਦੋਂ ਹੋਲੇ ਮਹੱਲੇ ਵਿੱਚ ਸ਼ਸਤਰਾਂ ਦੇ ਜੌਹਰ ਚੱਲਦੇ ਸਨ ਤੇ ਸਾਰੇ ਸਿੱਖ ਕਹਿੰਦੇ ਹੁੰਦੇ ਸਨ, ਪਾਤਸ਼ਾਹ ਅਸੀਂ ਲੜਨ ਵਾਸਤੇ, ਅਸੀਂ ਮਰਨ ਵਾਸਤੇ ਤਿਆਰ। ਸਾਹਿਬ ਕਹਿੰਦੇ, ਜਿਸ ਖਿੱਤੇ ਮੇ ਕਹਤੇ ਥੇ ਜਾਣਾ ਜੇ ਵਹੀ ਹੈ, ਕਲ ਲੂਟ ਕੇ ਜਹਾਂ ਸੇ ਜਾਣਾ ਜੇ ਵਹੀ ਹੈ, ਜਹਾਂ ਪਰ ਬੱਚੋਂ ਕੋ ਕਟਾਣਾ ਜੇ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਣਾ ਜੇ ਵਹੀ ਹੈ। ਇਹ ਮਿੱਟੀ ਦੱਸਦੀ ਪਈ ਹੈ ਕਿ ਗੁਰੂ ਗੋਬਿੰਦ ਸਿੰਘ, ਇਹ ਉਹੀ ਜਗ੍ਹਾ ਹੈ ਜਿਸ ਜਗ੍ਹਾ ਤੋਂ ਤੂੰ ਆਪਣਾ ਸਾਰਾ ਕੁਝ ਲੁਟਾ ਕਰਕੇ ਤੇ ਸੁਰਖਰੂ ਹੋ ਕੇ ਜਾਣਾ। ਇਹ ਉਹੀ ਜਗ੍ਹਾ ਜਿਸ ਜਗ੍ਹਾ ਤੋਂ ਤੂੰ ਆਪਣੇ ਦੋਵੇਂ ਬੱਚਿਆਂ ਨੂੰ, ਆਪਣੇ ਸਿੱਖਾਂ ਨੂੰ ਸ਼ਹੀਦ ਕਰਵਾ ਕੇ ਇੱਥੋਂ ਜਾਣਾ ਹੈ। ਇਹ ਮਿੱਟੀ ਦੀ ਖੁਸ਼ਬੂ ਦੱਸਦੀ ਪਈ ਹੈ, ਇੱਥੇ ਘਮਾਸਾਨ ਦਾ ਯੁੱਧ ਹੋਏਗਾ। ਇਤਿਹਾਸ ਕਹਿੰਦਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੱਖਾਂ ਦੇ ਨਾਲ ਹਵੇਲੀ ਅੰਦਰ ਟਿਕਾਣਾ ਕੀਤਾ, ਦਰਵਾਜ਼ਾ ਬੰਦ ਕਰਕੇ ਚਾਰੇ ਪਾਸੇ ਪਹਿਰੇ ਤੇ ਸਿੱਖ ਖਿਲਾਰ ਕੇ ਕੁਝ ਕੁ ਸਿੱਖ ਆਰਾਮ ਕਰਨ ਲੱਗ ਪਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਤੰਬੂ ਦੇ ਵਿੱਚ ਗਏ, ਤੰਬੂ ਲਗਾਇਆ, ਤੰਬੂ ਵਿੱਚ ਜਾ ਕਰਕੇ ਕੁਝ ਸਮਾਂ ਸਿਰ ਝੁਕਾ ਕੇ ਬੈਠੇ, ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸਾਂ, ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀਆਂ ਕਰਨ ਲੱਗੇ। ਸ਼ਾਮ ਦਾ ਦੀਵਾਨ ਸਜਿਆ, ਰਹਿਰਾਸ ਦਾ ਪਾਠ ਹੋਇਆ, ਅਰਦਾਸ ਹੋਈ। ਉਪਰੰਤ ਸਾਰੇ ਸਿੱਖ ਜਿਹੜੇ ਪਹਿਰੇ ਤੇ ਸਨ ਉਹ ਪਹਿਰਾ ਦਿੰਦੇ ਰਹੇ, ਬਾਕੀ ਸਿੱਖ ਆਰਾਮ ਕਰਨ ਦੇ ਵਾਸਤੇ ਲੇਟ ਗਏ। ਤੇ ਜਦੋਂ ਆਰਾਮ ਕਰਨ ਦੇ ਵਾਸਤੇ ਲੇਟੇ ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਅੱਧੀ ਰਾਤ ਬਤੀਤ ਹੋਈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੰਬੂ ਵਿੱਚੋਂ ਨਿਕਲ ਕੇ ਤੇ ਟਹਿਲਦੇ ਫਿਰਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਕੱਲੇ ਕੱਲੇ ਸਿੱਖ ਦੇ ਕੋਲ ਜਾ ਰਹੇ ਤੇ ਕੱਲੇ ਕੱਲੇ ਸਿੱਖ ਦੇ ਕੋਲ ਜਾ ਕੇ ਕਿਸੇ ਦੇ ਕੇਸਾਂ ਨੂੰ ਜੇ ਖਿਲਰੇ ਹੋਏ ਨੇ ਤੇ ਬੜੇ ਪਿਆਰ ਦੇ ਨਾਲ ਆਪ ਹੱਥੀਂ ਉਹਦਾ ਜੂੜਾ ਕਰਦੇ, ਕਿਸੇ ਸਿੱਖ ਦੇ ਪਿਆਰ ਨਾਲ ਸਿਰ ਤੇ ਹੱਥ ਫੇਰਦੇ, ਇੱਥੋਂ ਤੱਕ ਕਿ ਉਹਨਾਂ ਦੇ ਮਸਤਕ ਨੂੰ ਚੁੰਮਦੇ ਨੇ। ਤੇ ਜਦੋਂ ਪੈਰਾਂ ਵਾਲੇ ਪਾਸੇ ਆਉਂਦੇ ਨੇ ਤੇ ਆਪਣੇ ਸਿੱਖਾਂ ਦੇ ਪੈਰਾਂ ਤੇ ਸਿਰ ਰੱਖ ਕੇ ਆਪਣੇ ਸਿੱਖਾਂ ਦੇ ਪੈਰ ਵੀ ਚੁੰਮਦੇ ਨੇ। ਸਿੱਖਾਂ ਨੂੰ ਧੰਨ ਕਹਿੰਦੇ ਨੇ, ਸਿੱਖੋ, ਤੁਸੀਂ ਮੇਰਾ ਸਾਰੀ ਜ਼ਿੰਦਗੀ ਸਾਥ ਨਹੀਂ ਛੱਡਿਆ, ਅੱਜ ਉਹ ਸਮਾਂ ਹੈ ਜਦੋਂ ਮੇਰੇ ਕੋਲ ਕੁਝ ਵੀ ਨਹੀਂ। ਅੱਜ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਪਤਾ ਹੈ ਸਾਰੇ ਪਾਸੇ ਫੌਜਾਂ ਆ ਗਈਆਂ, ਘੇਰਾ ਪੈ ਗਿਆ, ਕੱਲ੍ਹ ਨੂੰ ਕਿਤੇ ਜਾ ਨਹੀਂ ਸਕਦੇ, ਸਾਹਮਣੇ ਮੌਤ ਹੈ, ਪਰ ਤੁਸੀਂ ਫਿਰ ਵੀ ਮੇਰਾ ਸਾਥ ਨਹੀਂ ਛੱਡਦੇ ਪਏ। ਇਸ ਤਰੀਕੇ ਦਾ ਜਦੋਂ ਜਜ਼ਬਾ ਆਪਣੇ ਸਿੱਖਾਂ ਦਾ ਵੇਖਿਆ ਤੇ ਇਹ ਮਹਾਨ ਗੁਰੂ ਆਪਣੇ ਸਿੱਖਾਂ ਦੇ ਪੈਰਾਂ ਤੇ ਸਿਰ ਰੱਖ ਕੇ ਤੇ ਨਮਸਕਾਰਾਂ ਕਰਦਾ ਪਿਆ। ਦੁਨੀਆ ਵਿੱਚ ਹੋ ਸਕਦਾ ਕੋਈ ਐਸਾ ਗੁਰੂ ਜਿਹੜਾ ਆਪਣੇ ਸਿੱਖਾਂ ਨੂੰ ਇੰਨਾ ਪਿਆਰ, ਆਪਣੇ ਸਿੱਖਾਂ ਨੂੰ ਇੰਨਾ ਪਿਆਰ ਤੇ ਸਤਿਕਾਰ ਦਿੰਦਾ ਹੋਵੇ, ਆਪਣੇ ਸਿੱਖਾਂ ਨੂੰ ਹਮੇਸ਼ਾ ਆਪਣੇ ਪਰਿਵਾਰ ਨਾਲੋਂ ਵੱਧ ਕੇ, ਆਪਣੇ ਪੁੱਤਾਂ ਦੇ ਨਾਲੋਂ ਵੱਧ ਕੇ ਪਿਆਰ ਦਾ ਹੋਵੇ। ਸਾਰੀ ਰਾਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੁੱਤੇ ਨਹੀਂ, ਆਪਣੇ ਸਿੱਖਾਂ ਨੂੰ ਨਿਹਾਰਦੇ ਰਹੇ, ਆਪਣੇ ਸਿੱਖਾਂ ਦੀ ਸੇਵਾ ਕਰਦੇ ਰਹੇ। ਕਿਸੇ ਦਾ ਸਿਰ ਆਪਣੀ ਗੋਦ ਦੇ ਵਿੱਚ ਲੈ ਕੇ ਬੈਠ ਜਾਂਦੇ ਨੇ, ਕਿਸੇ ਦਾ ਜਾ ਕਰਕੇ ਜੇ ਕੱਪੜਾ ਉਹਨਾਂ ਦੇ ਚਿਹਰੇ ਤੋਂ ਉਤਰਿਆ ਹੋਇਆ ਤੇ ਕੱਪੜਾ ਦੇ ਦਿੰਦੇ ਨੇ। ਸੇਵਾ ਕਰਦਿਆਂ ਰਾਤ ਲੰਘਾ ਦਿੱਤੀ। ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੱਖਾਂ ਨੂੰ ਲੈ ਕਰਕੇ ਹੁਣ ਇੱਥੇ ਫਿਰ ਦੀਵਾਨ ਲਾਇਆ, ਆਸਾ ਦੀ ਵਾਰ ਦਾ ਕੀਰਤਨ ਹੋਇਆ, ਨਿਤਨੇਮ ਦੀ ਬਾਣੀਆਂ ਦਾ ਪਾਠ ਹੋਇਆ। ਪਾਠ ਹੋਣ ਤੋਂ ਬਾਅਦ ਸ਼ੁਕਰਾਨੇ ਦੀ ਅਕਾਲ ਪੁਰਖ ਦੇ ਅੱਗੇ ਅਰਦਾਸ ਹੋਈ। ਅਰਦਾਸ ਹੋਈ ਤੇ ਚਾਰੇ ਪਾਸੇ ਨਿਗਾਹ ਘੁਮਾਈ ਤੇ ਜਦੋਂ ਸਤਿਗੁਰਾਂ ਨੇ ਨਿਗਾਹ ਘੁਮਾ ਕੇ ਵੇਖਿਆ ਕਿ ਟਿੱਡੀ ਦਲ ਜਿਹੜਾ ਚੜ੍ਹ ਕੇ ਆ ਰਿਹਾ, ਜਿਹਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ, ਦਿੱਲੀ ਤੋਂ ਆਈਆਂ ਹੋਈਆਂ ਔਰੰਗਜ਼ੇਬ ਦੀਆਂ ਫੌਜਾਂ, ਉਹਨਾਂ ਨੇ ਆਣ ਕੇ ਚਮਕੌਰ ਦੀ ਇਸ ਗੜ੍ਹੀ ਨੂੰ ਘੇਰਾ ਪਾ ਲਿਆ ਹੋਇਆ ਹੈ। ਤੇ ਇਤਿਹਾਸਕਾਰ ਇੱਥੋਂ ਤੱਕ ਲਿਖਦੇ, ਇੰਨੀ ਵੱਡੀ ਗਿਣਤੀ ਦੇ ਵਿੱਚ ਫੌਜ ਕਿ ਇਹ ਸਾਰੀ ਫੌਜ ਇੱਕ ਇੱਕ ਮੁੱਠੀ ਮਿੱਟੀ ਦੀ ਚੁੱਕ ਕੇ ਜੇ ਚਮਕੌਰ ਦੀ ਗੜ੍ਹੀ ਤੇ ਸੁੱਟੇ ਤੇ ਉਹ ਛੋਟੀ ਜਿਹੀ ਗੜ੍ਹੀ ਮਿੱਟੀ ਦੇ ਨਾਲ ਦੱਬ ਕੇ ਤੇ ਉਹ ਨਾਸ ਹੋ ਜਾਂਦੀ ਹੈ। ਕਹਿਣ ਲੱਗੇ ਇਸ ਤਰੀਕੇ ਦੇ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ 40 ਸਿੱਖਾਂ ਨੂੰ 10 ਲੱਖ ਦੇ ਕਰੀਬ ਫੌਜ ਨੇ ਘੇਰਾ ਪਾ ਲਿਆ। ਜ਼ਫਰਨਾਮਾ ਪੜ੍ਹੋ, ਸਤਿਗੁਰਾਂ ਦੀ ਬਾਣੀ ਪੜ੍ਹੋ। ਸਤਿਗੁਰੂ ਔਰੰਗਜ਼ੇਬ ਨੂੰ ਲਿਖਦੇ ਨੇ, ਔਰੰਗਜ਼ੇਬ, ਤੇਰੇ ਟਿੱਡੀ ਦਲ ਨੇ ਆਣ ਕੇ ਮੇਰੇ ਥੋੜ੍ਹੇ ਜਿਹੇ 40 ਸਿੱਖਾਂ ਨੂੰ ਘੇਰ ਲਿਆ ਤੇ ਦੁਨੀਆ ਦੀ ਅਸਾਵੀਂ ਜੰਗ ਹੈ, ਇੱਕ ਪਾਸੇ 40 ਸਿੱਖ ਹੋਣਗੇ ਤੇ ਇੱਕ ਪਾਸੇ 10 ਲੱਖ ਤੋਂ ਵੱਧ ਦੀ ਫੌਜ ਹੋਏਗੀ, ਪਰ ਇੱਕ ਪਾਸੇ ਪਿਆਰ ਦੇ ਵਿੱਚ ਲੜਨ ਵਾਲੇ ਨੇ, ਇੱਕ ਪਾਸੇ ਤਨਖਾਹਾਂ ਤੇ ਲੜਨ ਵਾਲੇ ਨੇ। ਜਿਹੜੇ ਪਿਆਰ ਤੇ ਲੜਨ ਵਾਲੇ ਨੇ ਉਹਨਾਂ ਦਾ ਜਜ਼ਬਾ ਤੇਰਾ ਟਿੱਡੀ ਦਲ ਫਿਰ ਨਹੀਂ ਦਬਾ ਸਕਦਾ। ਉਹਨਾਂ ਦਾ ਜਜ਼ਬਾ ਤੇਰੇ ਇਹਨਾਂ 10 ਲੱਖ ਦੇ ਨਾਲੋਂ ਵੀ ਵੱਧ ਹੈ। ਜਦੋਂ ਫੌਜ ਵੇਖਦੇ ਨੇ ਉਦੋਂ ਸਤਿਗੁਰੂ ਵੀ ਜੈਕਾਰੇ ਛੱਡਦੇ, ਸਤਿਗੁਰੂ ਦੇ ਸਿੱਖ ਵੀ ਜੈਕਾਰੇ ਛੱਡਦੇ। ਹੁਣ ਫੌਜ ਨੇ ਘੇਰਾ ਵਧਾ ਦਿੱਤਾ।
ਉੱਤੋਂ ਕੁਝ ਕੁ ਵਾਰ ਸਤਿਗੁਰਾਂ ਨੇ ਕੀਤੇ, ਕੁਝ ਕੁ ਸਿੱਖਾਂ ਨੇ ਤੀਰਾਂ ਦੇ ਵਾਰ ਕੀਤੇ। ਫੌਜ ਨੇ ਹੁਣ ਘੇਰਾ ਪਾ ਕਰਕੇ ਉਸ ਏਰੀਏ ਤੋਂ ਪਿਛਾਂਹ ਹਟ ਕੇ ਘੇਰਾ ਪਾ ਲਿਆ ਜਿੱਥੋਂ ਤੱਕ ਤੀਰਾਂ ਦੀ ਮਾਰ ਨਾ ਹੋ ਸਕੇ। ਇਸ ਤਰੀਕੇ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਘੇਰ ਲਿਆ ਗਿਆ। ਉਧਰ ਦੂਸਰੇ ਪਾਸੇ ਮਾਤਾ ਗੁਜਰ ਕੌਰ ਦੇ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ, ਉਹਨਾਂ ਦਾ ਸਫ਼ਰ ਸ਼ੁਰੂ ਹੋਇਆ। ਵਿਖੜੇ ਪੈਂਡਿਆਂ ਦੇ ਵਿੱਚੋਂ ਲੰਘਦਿਆਂ ਹੋਇਆਂ ਉਹ ਦੋਵੇਂ ਸਾਹਿਬਜ਼ਾਦੇ ਮਾਤਾ ਦੇ ਨਾਲ ਤੁਰੇ ਜਾਂਦੇ ਨੇ। ਇਤਿਹਾਸ ਕਹਿੰਦਾ ਉਹਨਾਂ ਨੂੰ ਤੁਰੇ ਜਾਂਦਿਆਂ ਨੂੰ ਫਿਰ ਅਗਾਂਹ ਜਾ ਕੇ ਰਸਤੇ ਦੇ ਵਿੱਚ ਗੰਗੂ ਦੇ ਨਾਲ ਮਿਲਾਪ ਹੁੰਦਾ। ਉਧਰ ਉਹਨਾਂ ਦਾ ਸਾਥ ਗੰਗੂ ਦਾ ਬਣ ਗਿਆ, ਇਧਰ ਇਹ ਰਣ ਤੱਤੇ ਦੇ ਵਿੱਚ ਜੂਝਣ ਦੇ ਵਾਸਤੇ ਗੁਰੂ ਤੇ ਗੁਰੂ ਦੇ ਸਿੱਖ ਤਿਆਰ ਨੇ। ਇਹ ਸਾਰਾ ਸਤਿਗੁਰਾਂ ਦੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਿਰਤਾਂਤ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਅੱਗੇ ਸ਼ਹਾਦਤ ਦਾ ਬਿਰਤਾਂਤ ਅਸੀਂ ਅਗਲੇ ਦਿਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਇਹਨਾਂ ਮਹਾਨ ਗੁਰਸਿੱਖਾਂ ਦਾ ਜਜ਼ਬਾ, ਇਹਨਾਂ ਮਹਾਨ ਗੁਰਸਿੱਖਾਂ ਦਾ ਆਪਣੇ ਗੁਰੂ ਪ੍ਰਤੀ ਸਮਰਪਣ ਸਾਡੇ ਜੀਵਨ ਦਾ ਹਿੱਸਾ ਬਣ ਜਾਏ। ਸਮਾਂ ਸਮਾਪਤ ਹੈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਸੀਸ ਬਖਸ਼ਦੇ ਹੋਏ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।